ਹੋ ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ, ਆਓ ਸ਼ੇਰ ਨਾਲ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ। ਹੋ ਪੈਂਦੇ ਮੀਂਹ ਤੇ ਉੱਡਦੇ ਘੱਟੇ, ਸੜਕਾਂ ਉੱਤੇ ਧੂੜਾਂ ਨੇ। 21 ਨੂੰ ਵੀ ਕੀਤੀ ਫਾਇਰਿੰਗ ਸਾਡੇ ਉੱਤੇ ਕੂੜਾਂ ਨੇ। ਹੋ ਦਰਿਆਵਾਂ ਨਾਲੋਂ ਕਿਤੇ ਵੱਡੇ ਵੱਡੇ ਦਿਲ ਦਲੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਹੋ ਤੜਕੇ ਉੱਠ ਕੇ ਰੱਬ ਤੇ ਆਉਂਦੇ, ਭਲਾ ਸਭ ਦਾ ਚਾਹੁੰਦੇ ਨੇ। ਕੀ ਉਹ ਡਰਨਾ ਉਹਨਾਂ ਹਨੇਰਾਂ ਕੋਲੋਂ, ਜੋ ਪਾਣੀ ਰਾਤਾਂ ਨੂੰ ਲਾਉਂਦੇ ਨੇ। ਕੀ ਡਰਨਾ ਉਹਨਾਂ ਹਨੇਰਾਂ ਕੋਲੋਂ, ਜੋ ਪਾਣੀ ਰਾਤਾਂ ਨੂੰ। ਹੋ ਸਾਂਭੇ ਇਹਨਾਂ ਸਰੀਰ ਨੇ ਵਾਂਗਰ, ਸਾਂਭੇ ਇਹਨਾਂ ਸਰੀਰ ਆਪਣੇ, ਸਾਂਭੇ ਵਾਂਗ ਪਲੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਹੋ ਨਾਲ ਵਿੱਢਾਂ ਦੇ ਟੰਗੇ ਸੀਸੇ ਤੇ ਦਿੰਦੇ ਵੱਟ ਨੇ ਮੁੱਛਾਂ ਨੂੰ। ਹੋ ਡਰਦੇ ਇਹਨਾਂ ਤੋਂ ਕਈ ਦੁਸ਼ਮਣ ਪਾਉਂਦੇ ਫਿਰਦੇ ਪੁੱਛਾਂ ਨੂੰ। ਹੋ ਵੱਡੇ ਵੱਡੇ ਵੈਲੀ ਕੇਰੇ ਕੇਰੇ ਵਾਂਗਰ ਬੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਓ ਪਾਰ ਸਮੁੰਦਰੋਂ ਜਾ ਕੇ ਨਾ ਲਾਏ ਚੜੇ ਜੋ ਪਾਰੇ ਨੇ। ਜਿੰਦੇ ਸੁਖੇ ਵਰਗੇ ਯੋਧਿਆਂ ਲੱਭ ਲੱਭ ਦੁਸ਼ਮਣ ਮਾਰੇ ਨੇ। ਜਿੰਦੇ ਸੁਖੇ ਵਰਗੇ ਯੋਧਿਆਂ ਲੱਭ ਲੱਭ ਦੁਸ਼ਮਣ ਮਾਰੇ ਨੇ। ਓ ਵੈਰੀ ਨੂੰ ਨਾ ਭੱਜਣ ਦਿੰਦੇ, ਚੜ੍ਹਦੇ ਵਾਂਗ ਹਨੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਸ਼ੇਰਾਂ ਦੇ। ਹੋ ਚੱਲ ਰਹੇ ਨੇ ਉਸ ਤੇ ਦਿੱਲੀਏ ਪੰਜਵੇਂ ਗੁਰ ਦੀ ਸਿੱਖਿਆ ਜੋ। ਚੱਲ ਰਹੇ ਨੇ ਉਸ ਤੇ ਦਿੱਲੀਏ ਪੰਜਵੇਂ ਗੁਰ ਦੀ ਸਿੱਖਿਆ ਜੋ। ਉਹ ਖਿੜੇ ਮੱਥੇ ਨੇ ਮੰਨਦੇ ਉਸ ਨੂੰ, ਭਾਗਾਂ ਦੇ ਵਿੱਚ ਲਿਖਿਆ ਜੋ। ਖਿੜੇ ਮੱਥੇ ਨੇ ਮੰਨਦੇ ਉਸ ਨੂੰ, ਭਾਗਾਂ ਦੇ ਵਿੱਚ ਲਿਖਿਆ ਜੋ। ਉਹ ਮਲਕੀਤ ਸਿੰਘ ਸਰਪੰਚ ਲਿਖਦਾ ਲਿਖਦਾ ਵਾਂਗ ਚਪੇੜਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ।